ਜਿਹੜਾ ਪਤਲਾ ਉੱਚਾ ਕੀ ਹੋ ਜਾ ਸਭ ਤੋਂ ਪਹਿਲਾਂ ਜੈ ਸ਼ੀਰામ ਭਗਤਾਂ ਦਾ ਜੈ ਅੱਜ ਅਸੀਂ ਗੁਰਪਤਾਂ ਦੇ ਪੰਨੂ ਸ਼ਹਿਜ਼ਾਦ ਪੱਟੀ ਅੰਮ੍ਰਿਤਪੁਰ ਮੇਰੇ ਦਾ ਪਤਲਾ ਫੂਕ ਰਹੇ ਆ ਜਿਹੜਾ ਅਤਵਾਦੀ ਪੰਨੂ ਆ ਅਮਰੀਕਾ ਵਿੱਚ ਬੈਠ ਕੇ ਸਾਡੇ ਪੰਜਾਬ ਨੂੰ ਤੋੜ ਦੇ ਅਗਲਾ ਕਰਦਾ ਵਾ ਕਦੇ ਕਹਿੰਦਾ ਪ੍ਰਵਾਸੀਆਂ ਨੂੰ ਕੱਢ ਦਿਓ ਕਦੇ ਅਜੁੱਧਿਆ ਵਿੱਚ ਮੰਦਰ ਵਿੱਚ ਮੈਂ ਰੋਸ਼ਨੀ ਨਹੀਂ ਹੋਣ ਦਊਂਗਾ ਦਿਵਾਲੀ ਨੂੰ ਇਸ ਦੀ ਅਸੀਂ ਇੱਕ ਨਹੀਂ ਚੱਲਣ ਦਵਾਗੇ ਇਸ ਦੀ ਅਸੀਂ ਇੱਕ ਨਹੀਂ ਚੱਲਣ ਦਵਾਗੇ ਮੈਂ ਭਾਰਤ ਦੇ ਪ੍ਰਧਾਨ ਮੰਤਰੀ ਜੀ ਨਿੰਦਰ ਮੋਦੀ ਨੂੰ ਬੇਨਤੀ ਕਰਦਾ ਮੈਂ ਹੱਥ ਜੋੜ ਕੇ ਤਾਂ ਦੇਸ਼ ਦੇ ਗ੍ਰਹਿ ਮੰਤਰੀ ਅਮਨ ਸ਼ਾਹ ਜੀ ਨੂੰ ਵੀ ਪੰਜਾਬ ਵਿੱਚ ਦਖਲ ਅੰਦਾਜ਼ੀ ਕਰੋ ਤਾਂ ਕਿ ਜਿਹੜਾ ਸਾਡੇ ਮਜ਼ਦੂਰੀ ਵਰਗ ਉਹ ਵੀ ਸੁਰੱਖਿਅਤ ਰਹੇ ਜਕੇ ਅਦੇੜੇ ਧਮਕੇ ਦਿੰਦਾ ਇਸ ਤੇ ਵੱਤ ਬਾਤ ਪਰਚੇ ਦਰਜ ਕਰੋ ਕਿਉਂਕਿ ਇਹ ਸਾਡੇ ਪੰਜਾਬ ਨੂੰ ਤੋੜਨ ਦੀ ਗੱਲਾਂ ਕਰਦਾ ਵਾ ਸਾਡੇ ਪੰਜਾਬ ਹਰ ਹਰ ਵਰਗ ਰਹਿ ਰਿਆ Hindu Muslim Sikh Kasaai Jaini ਬਹੁਤੀ ਸਾਰੇ ਅਸੀਂ ਭਰਾ ਹਾਂ ਲੇਕਿਨ ਅਸੀਂ ਰਿਸ਼ਤਾ ਟੁੱਟੇ ਨਹੀਂ ਦੇਵਾਂਗੇ ਕਿਸੇ ਦਾ ਵੀ ਜਿਹੜਾ ਦੇਸ਼ ਵਿਰੋਧੀ ਆ ਉਹਨੂੰ ਹਮੇਸ਼ਾ ਸਜ਼ਾ ਮਿਲੂਗੀ ਮੂੰਹ ਤੋੜ ਜਵਾਬ ਮਿਲੂਗਾ ਅੱਜ ਅਸੀਂ ਚਿੱਠੀ ਲਿਖ ਰਹੇ ਆ ਭਾਰਤ ਦੇ ਪ੍ਰਧਾਨ ਮੰਤਰੀ ਦੇ ਗ੍ਰਹਿ ਮੰਤਰੀ ਜੀ ਨੂੰ ਵੀ ਸਾਡੇ ਪੰਜਾਬ ਵਿੱਚ ਜਿੰਨੇ ਵੀ ਮਜ਼ਦੂਰ ਆਪਣੇ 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 ਮਜ਼ਦੂਰ ਭਾਈਚਾਰਾ ਵਾ ਜਾਂ ਹੋਰ ਸਾਡੇ ਮੰਦਰਾਂ ਦੀ ਸੁਰੱਖਿਆ ਕੀਤੀ ਜਾਵੇ ਲੇਕਿਨ ਇਹ ਲੋਕ ਕੱਲ ਮੱਖੋਤਰੀ ਸਾਹਿਬ ਨੇ ਵੀ ਮੀਟਿੰਗ ਕੀਤੀ ਲਾਅਨ ਆਰਡਰ ਤੇ ਮੈਂ ਮੱਖੋਤਰੀ ਸਾਹਿਬ ਨੇ ਦੁਬਾਰਾ ਵੀ ਕਹਿਣਾ ਚਾਹਨਾ ਵਾ ਵੀ ਲਾਅਨ ਆਰਡਰ ਮਜ਼ਬੂਤ ਕਰੋ ਹਿੰਦੂ ਧਰਮ ਨੂੰ ਮਚਾਏ ਗਰੀਬ ਆ ਮਜ਼ਦੂਰ ਆ ਲੇਕਿਨ ਹਿੰਦੂਆਂ ਨੂੰ ਨਹੀਂ ਸੁਰੱਖਿਆ ਕਰੋ ਸਨਾਤਨਾਂ ਨੂੰ ਰੱਖਿਆ ਕਰੋ ਕਦੇ ਸਾਡੇ ਭਰਾ ਨੂੰ ਧਮਕੀਆਂ ਆਦੀਆਂ ਨੇ ਇਹ ਜਿਹੜਾ ਬੋਲਦਾ ਕਰੇ ਤੈਨੂੰ ਮਾਰ ਦੇਾਂਗੇ ਆਸੀਂ ਕਹਿੰਦਾ ਆ ਕੇ ਦੇਖ ਲਵੋ ਜਿਹਨੇ ਆਉਣਾ ਵਾ ਮੈਂ ਸੰਚੇਦਨ ਉਤਰਾਲਾ ਦਾਗਾ ਤੋਂ ਐਂਟੀਟੈਨੀ 40 ਤਾਲੇ ਫੈਲਟ ਚੰਦਰ ਸੈਕਟਰੀ ਏਰੀਆ ਜਿਹੜਾ ਅੱਜ ਦਾ ਮੁੰਤਾ ਹੈਗਾ ਉਹ ਗਰਕਾ ਸਿੰਘ ਪੰਨੂਰਾ ਹੈ ਜਿਹੜੇ ਕਣ ਬਿਆਨ ਦਿੱਤਾ ਕਿ ਮੈਂ ਯੋਧਾ ਦੀ ਦੀਵਾਲੀ ਮਨਾ ਲੂੰਗਾ ਕਾੜੀ ਦੀਵਾਲੀ ਮਨਾਊਗਾ ਉਹ ਪੁੱਛਾ ਤੇਰੇ ਪਿਓ ਦਾ ਰਾਜ ਹੈ ਤੇਰੇ ਪਿਓ ਦਾ ਰਾਜ ਹੈ ਦੀਵਾਲੀ ਮਨਾ ਲੂੰਗਾ ਤੇ ਤੇਰੇ ਤੇ ਲਿੰਮਤ ਅੱਜੇ ਕੋ ਅਮਰੀਕਾ ਪੈ ਕੇ ਬਿਆਨ ਦੇ ਰਿਹਾ ਪੰਜਾਬ ਤੋਂ ਆ ਕੇ ਗੱਲ ਕਰ ਤੋਂ ਕਦੀ ਸੀਐਮ ਸਾਹਿਬ ਨੂੰ ਮਾਰਨੇ ਧਮਕੀ ਦੇ ਰਿਹਾ ਕਦੀ ਕੋਈ ਧਮਕੀ ਦੇ ਰਿਹਾ ਕਦੀ ਪ੍ਰਵਾਸੀਆਂ ਨੂੰ ਨਹੀਂ ਰਹਿਣ ਦੇਣਾ ਤੋਂ ਆਪਣੇ ਜੱਥੇ ਬੰਦੀਆਂ ਤੋਂ ਕੰਮ ਕਰਵਾ ਰਿਹਾ ਜੇ ਪ੍ਰਵਾਸੀ ਤੇਰਾ ਨਹੀਂ ਕੰਮ ਕਰੂਗਾ ਫੈਕਟਰੀ ਤੇਰਾ ਪਿਓ ਕੰਮ ਕਰੂਗਾ ਤੇ ਪ੍ਰਵਾਸੀ ਚਲ ਜਾਣਗੇ ਵਪਾਰ ਦਾ ਕਿੰਨਾ ਨੁਕਸਾਨ ਹੋਏਗਾ ਵਪਾਰ ਕੌਣ ਕਰੇਗਾ ਪੰਜਾਬੀ ਬੰਦਾ ਵਪਾਰ ਨਹੀਂ ਕਰ ਸਕਦਾ ਫੈਕਟਰੀ ਚਾਟਰ ਕਰਕੇ ਕੰਮ ਨਹੀਂ ਕਰ ਸਕਦਾ ਆਏ ਦਿਨ ਇਹ ਗਲਤ ਬਿਆਨਬਾਜ਼ੀਆਂ ਗਲਤ ਹਰਕਤਾਂ ਇਹ ਬੰਦੇ ਬਾਹਰੋਂ ਹਾਇਰ ਕਰਦਾ ਡੋਨੇਸ਼ਨ ਦਿੰਦਾ ਯੂਥ ਨੂੰ ਖਰਾਬ ਕਰਦਾ ਹੈ ਮਾਹੌਲ ਖਰਾਬ ਕਰਨ ਦੀ ਬਹੁਤ ਸਾਜੀ ਜਾਤ ਰਿਆ ਹੈ ਜਿਹੜੇ ਰਚੀ ਆ ਜੋ ਕੱਲ ਦੀ ਗੱਲ ਦੱਸ ਗਿਆ ਮੇਰੇ ਆਫਿਸ ਦੇ 2 ਕਿਲੋਮੀਟਰ ਦੂਰੀ ਤੇ ਬੰਬ ਬਣਾਉਣ ਦੀ ਸਮਗਰੀ ਮਿਲ ਗਈ ਜਾਂ ਪਸਤੀ ਚੌਂਕ ਦੇ ਵਿੱਚ ਉਹ ਵੀ ਇੱਕ ਇਹਦੀ ਸਾਜੀ ਹੋ ਸਕਦੀ ਜਿਹੜੀ ਬਹੁਤ ਵੱਡੀ ਘਟਨਾ ਹੋ ਸਕਦੀ ਸੀ ਜਿੱਦਾ 50 ਪੰਜਾਬ ਪੁਲਿਸ ਨੇ ਆ ਕੇ ਕੀਤਾ ਆਏ ਪੁੱਤਰਾ ਫੁਕਿਆ ਸੀ ਅੱਜ ਅਜੇ ਪੋਤਰਾ ਫੁਕਿਆ ਗੁਰਵੰਤ ਸਿੰਘ ਪੰਨੂ ਦਾ ਸਹਿਜਾ ਪੱਟੀ ਦਾ ਮਹਿਰੋ ਦਾਸ ਦਾ ਪੁੱਤਰਾ ਫੁਕਿਆ